ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਦੇ ਮਾਤਾ ਸਰਦਾਰਨੀ ਹਰਵੰਤ ਕੌਰ ਜੀ ਦੀ ਮਿੱਠੀ ਯਾਦ ਵਿੱਚ ਉਹਨਾਂ ਦੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿਸ ਉਪਰੰਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਕੀਰਤਨ ਸਮਾਗਮ ਕਰਵਾਏ ਗਏ, ਜਿਸ ਵਿੱਚ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਨੇ ਸੰਗਤ ਨੂੰ ਕੀਰਤਨ ਸਰਵਣ ਕਰਵਾਇਆ। ਸਰਦਾਰਨੀ ਹਰਵੰਤ ਕੌਰ ਦੀ ਪਹਿਲੀ ਬਰਸੀ ਉੱਤੇ ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤ ਨੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਸਮਾਗਮ ਨੂੰ ਸੰਬੋਧਨ ਕਰਦਿਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਮਾਤਾ ਹਰਵੰਤ ਕੌਰ ਨੇ ਆਪਣੇ ਪਰਿਵਾਰ ਨੂੰ ਗੁਰੂ ਦੇ ਲੜ ਨਾਲ ਲਾ ਕੇ ਰੱਖਿਆ। ਉਹਨਾਂ ਕਿਹਾ ਕਿ ਮਾਂ ਦੇ ਆਸ਼ੀਰਵਾਦ ਦੀ ਬਦੌਲਤ ਹੀ ਅੱਜ ਸਰਦਾਰ ਜਗਦੀਪ ਸਿੰਘ ਕਾਹਲੋਂ ਦਾ ਇੰਨਾ ਵੱਡਾ ਨਾਮ ਹੈ ਅਤੇ ਉਹ ਬਤੌਰ ਜਨਰਲ ਸਕੱਤਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸੰਗਤ ਦੀ ਸੇਵਾ ਕਰ ਰਹੇ ਨੇ। ਦੋਹਾਂ ਆਗੂਆਂ ਨੇ ਅੱਗੇ ਕਿਹਾ ਕਿ ਸਰਦਾਰਨੀ ਹਰਵੰਤ ਕੌਰ ਤੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸੀ ਤੇ ਉਹਨਾਂ ਨੇ ਸਾਰਾ ਜੀਵਨ ਗੁਰਬਾਣੀ ਅਤੇ ਗੁਰਸਿੱਖੀ ਨੂੰ ਸਮਰਪਿਤ ਕੀਤਾ। ਸਮਾਗਮ ਵਿੱਚ ਸਾਬਕਾ ਰਾਜ ਸਭਾ ਮੈਂਬਰ ਤਰਲੋਚਨ ਸਿੰਘ ਨੇ ਵੀ ਆਪਣੇ ਵਿਚਾਰ ਰੱਖੇ। ਇਸ ਮੌਕੇ ਸਾਬਕਾ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਨੇ ਸਮੂਹ ਸੰਗਤਾਂ ਦਾ ਮਾਤਾ ਹਰਵੰਤ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਧੰਨਵਾਦ ਕੀਤਾ। ਇਸ ਮੌਕੇ ਹਰਵਿੰਦਰ ਸਿੰਘ ਕੇਪੀ ਸੀਨੀਅਰ ਮੀਤ ਪ੍ਰਧਾਨ, ਆਤਮਾ ਸਿੰਘ ਲੋਬਾਣਾ ਮੀਤ ਪ੍ਰਧਾਨ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ, ਕਮੇਟੀ ਦੇ ਸਮੂਹ ਮੈਂਬਰ ਅਤੇ ਹੋਰ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰ ਸਨ।
ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ, ਨਾਨਕ ਧੰਨ ਸੁਹਾਗਣੀ ਜਿਨ ਹਰ ਸੇ ਨਾਲ ਪਿਆਰ। ਅੱਜ ਅਸੀਂ ਆਪਣੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਦੀ ਸਾਲਾਨਾ ਬਰਸੀ ਮਨਾ ਰਹੇ ਹਾਂ ਔਰ ਉਹਨਾਂ ਦੇ ਬਾਰੇ ਜਿਸ ਵਧੀਆ ਸ਼ਬਦਾਂ ਦੇ ਨਾਲ ਪਹਿਲਾਂ ਤਾਂ ਕੀਰਤਨ ਰੂਪ ਦੇ ਵਿੱਚ ਔਰ ਉਸ ਤੋਂ ਬਾਅਦ ਆਪਣੇ ਮੁਖਾਰਬਿੰਦ ਤੋਂ ਭਾਈ ਸਾਹਿਬ ਨੇ ਜੋ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਨਾਲ ਔਰ ਗੁਰੂ ਦੇ ਨਾਲ ਜੁੜੇ ਹੋਏ ਸੀ, ਕਿਸ ਤਰੀਕੇ ਦੇ ਨਾਲ ਨਿਤਾ ਪ੍ਰਤੀ ਪਾਠ ਕਰਨਾ ਔਰ ਆਪਣੇ ਜੀਵਨ ਦਾ ਜਿਹੜਾ ਸਾਰਾ ਸਾਰ ਸੀ ਉਹ ਗੁਰਬਾਣੀ ਦੇ ਨਾਲ ਜੋੜ ਕੇ ਰੱਖਿਆ। ਔਰ ਇਹ ਪ੍ਰਤੱਖ ਸਾਨੂੰ ਨਜ਼ਰ ਆਉਂਦਾ ਹੈ ਕਿਉਂਕਿ ਇਹਨਾਂ ਨੇ ਉਹੀ ਸਿੱਖਿਆ ਜਿਹੜੇ ਆਪਣੀ ਬੱਚਿਆਂ ਦੇ ਵਿੱਚ ਦਿੱਤੀ ਔਰ ਅੱਜ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ ਜਿਹੜੀ ਪੰਥ ਦੀ ਇੰਨੀ ਵੱਡੀ ਸੇਵਾ ਨਿਭਾ ਰਹੇ ਹੈ, ਮੈਂ ਸਮਝਦਾ ਕਿ ਸਿਰਫ ਤੇ ਸਿਰਫ ਆਪਣੀ ਮਾਂ ਦੇ ਆਸ਼ੀਰਵਾਦ ਸਦਕਾ, ਕਿਉਂਕਿ ਉਹ ਮਾਵਾਂ ਨੂੰ ਸਭ ਤੋਂ ਵੱਡਾ ਮਾਣ ਜਿਹੜਾ ਹੈ ਉਹ ਇਸ ਦੁਨੀਆ ਦੇ ਵਿੱਚ ਮਿਲਿਆ। ਅਸੀਂ ਸ਼ਬਦ ਪੜ੍ਹਦੇ ਆ, ਗੁਰ ਸੇਵਾ ਤੇ ਭਗਤ ਕਮਾਈ, ਤਬੇ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰਨ ਦੇਵ ਸੋ ਦੇਹੀ ਭਜ ਹਰ ਕੀ ਸੇਵ। ਔਰ ਇਹ ਜਿਹੜੀ ਦੇਹ ਹੈ ਇਹਨੂੰ ਉਸ ਤੋਂ ਵੱਡਾ ਮਾਣ ਮਾਂ ਨੂੰ ਮਿਲਿਆ ਜਿਹਨੇ 9 ਮਹੀਨੇ ਆਪਣੀ ਕੁੱਖ ਦੇ ਵਿੱਚ ਆਪਣੇ ਬੱਚੇ ਨੂੰ ਰੱਖਿਆ ਔਰ ਉਹਨੂੰ ਹਰ ਪਲ ਹਰ ਕਣ ਇੱਕੋ ਸਿੱਖਿਆ ਦਿੱਤੀ ਕਿ ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼ ਪੂਤਾ ਮਾਤਾ ਕੀ ਅਸੀਸ। ਇਹ ਮਾਵਾਂ ਦੀਆਂ ਅਸੀਸਾਂ ਹੁੰਦੀਆਂ, ਆਪਣੇ ਬਜ਼ੁਰਗਾਂ ਦੇ ਪੂਰਨੇ ਹੁੰਦੇ ਆ ਜਿਹੜੇ ਗੁਰੂ ਪੰਥ ਦੀਆਂ ਸੇਵਾਵਾਂ ਮਿਲਦੀਆਂ। ਗੁਰੂ ਚਰਨਾਂ 'ਚ ਅਰਦਾਸ ਕਰਦੇ ਆ ਕਿ ਉਹ ਪਿਆਰੀ ਰੂਹ ਜਿਨ੍ਹਾਂ ਦੀ ਮਿੱਠੀ ਯਾਦ ਦੇ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ, ਸਦੀਵੀ ਕਾਲ ਲਈ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਔਰ ਇਸੇ ਤਰੀਕੇ ਦੇ ਨਾਲ ਗੁਰੂ ਪੰਥ ਦੀਆਂ ਸੇਵਾਵਾਂ ਬਖਸ਼ਣ।
ਅੱਜ ਅਸੀਂ ਸਾਰੇ ਹੀ ਆਪਾਂ ਮਿਲ ਕੇ ਇੱਕ ਬਹੁਤ ਹੀ ਨੇਕ ਪਵਿੱਤਰ ਰੂਹ ਸਰਦਾਰਨੀ ਹਰਵੰਤ ਕੌਰ ਜੀ, ਜਿਹੜੇ ਕਿ ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਜਗਦੀਪ ਸਿੰਘ ਕਾਹਲੋਂ ਜੀ ਦੇ ਸਤਿਕਾਰਯੋਗ ਮਾਤਾ ਜੀ ਸੀ, ਜਿਨ੍ਹਾਂ ਦਾ ਪਿਛਲੇ ਸਾਲ ਅਕਾਲ ਚਲਾਣਾ ਹੋ ਗਿਆ। ਇੱਕ ਐਸੀ ਨੇਕ ਤੇ ਪਵਿੱਤਰ ਰੂਹ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਕਾਲ ਗੁਰੂ ਸਾਹਿਬ ਦੀ ਮਹਾਨ ਚਰਨ ਸੇਵਾ ਦੇ ਅੰਦਰ ਲਾਇਆ। ਇਹ ਵਿਰਲੇ ਹੀ ਗੁਰੂ ਦੇ ਉਹਨਾਂ ਸੇਵਕਾਂ ਤੇ ਕਿਰਪਾ ਹੁੰਦੀ ਆ। ਇਹ ਸਵਾਸ ਉਸ ਮਾਲਕ ਦੇ ਦਿੱਤੇ ਨੇ, ਜਿੰਨੇ ਦਿੱਤੇ ਆ ਨਾ ਉਸ ਤੋਂ ਇੱਕ ਵੱਧ ਲੈ ਸਕਦੇ ਜੇ, ਨਾ ਇੱਕ ਘੱਟ। ਇਹ ਉਸ ਮਾਲਕ ਦੀ ਦਿੱਤੇ ਸਵਾਸਾਂ ਦੀ ਪੂੰਜੀ ਪੂਰੀ ਕਦੋਂ ਹੋਣੀ ਆ, ਇਹ ਉਹ ਮਾਲਕ ਹੀ ਜਾਣਦਾ ਹੈ। ਪਰ ਤੁਸੀਂ ਦੇਖੋ ਉਸ ਮਾਲਕ ਦੀ ਰਹਿਮਤ ਤੇ ਕਿਰਪਾ, ਇਸ ਮਾਤ ਲੋਕ 'ਚ ਜੋ ਆਇਆ ਇਹ ਸਭ ਨੇ ਚਲੇ ਜਾਣਾ ਹੈ। ਪਰ ਗੁਰੂ ਨੇ ਆਖਰੀ ਸਵਾਸਾਂ 'ਚ ਵੀ, ਜਦੋਂ ਸਵਾਸਾਂ ਦੀ ਪੂੰਜੀ ਖਤਮ ਹੋਣ ਵਾਲੀ, ਉਦੋਂ ਵੀ ਮਾਤਾ ਜੀ ਨੂੰ ਦਸਵੇਂ ਪਾਤਸ਼ਾਹ ਜੀ ਦੇ ਉਸ ਮਹਾਨ ਪਵਿੱਤਰ ਸਥਾਨ ਤੇ ਦਰਸ਼ਨ ਦਿਦਾਰੇ ਨਸੀਬ ਕਰਾਏ। ਇਹ ਉਸ ਮਾਲਕ ਨੇ ਹੀ ਕਿਰਪਾ ਕੀਤੀ।
ਸਾਧ ਸੰਗਤ ਜੀ, ਸਾਰੇ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਅੱਜ ਇਕੱਠੇ ਹੋਏ ਹਾਂ ਸੰਗਤ ਦੇ ਰੂਪ ਵਿੱਚ ਕਿ ਕਾਹਲੋਂ ਪਰਿਵਾਰ ਨੇ ਆਪਣੇ ਮਾਤਾ ਜੀ ਦੀ ਯਾਦ ਵਿੱਚ ਗੁਰਬਾਣੀ ਦਾ ਕੀਰਤਨ ਸਾਰਿਆਂ ਨੂੰ ਸਰਵਣ ਕਰਵਾਇਆ। ਗੁਰੂ ਮਹਾਰਾਜ ਦੀ ਸਾਡੇ ਤੇ ਬੜੀ ਬਖਸ਼ਿਸ਼ ਹੈ ਕਿ ਸਾਡੇ ਚਾਹੇ ਖੁਸ਼ੀ ਹੋਵੇ, ਗਮੀ ਹੋਵੇ, ਅਸੀਂ ਆਪਣੀ ਪਰੰਪਰਾ ਕਿ ਕੀਰਤਨ ਹੋਵੇ, ਸੰਗਤਾਂ ਸੁਣਨ ਤੇ ਇਕੱਠੇ ਬੈਠ ਕੇ ਸੰਗਤ ਦੇ ਰੂਪ ਵਿੱਚ ਅਸੀਂ ਉਸ ਪਰਿਵਾਰ ਦੀ ਖੁਸ਼ੀ ਗਮੀ ਵਿੱਚ ਸ਼ਾਮਲ ਹੋਈਏ। ਮੇਰੇ ਤੋਂ ਪਹਿਲਾਂ ਸਰਸਾ ਜੀ ਨੇ, ਕਾਲਕਾ ਜੀ ਨੇ ਇਹਨਾਂ ਦੇ ਬਾਰੇ ਬੜਾ ਕੁਝ ਕਿਹਾ।
ਮੈਂ ਤੇ ਇੱਕੋ ਗੱਲ ਸਮਝਦਾ ਕਿ ਜਦੋਂ ਸੰਗਤ ਦਿੱਲੀ ਦੀ ਕਿਧਰੇ ਇਕੱਠੀ ਹੁੰਦੀ ਹੈ, ਤੇ ਅੱਜ ਖਾਸ ਕਰਕੇ ਇਸ ਗੁਰਦੁਆਰੇ ਵਿੱਚ, ਕਿਉਂਕਿ ਗੁਰਦੁਆਰੇ ਦੇ ਕਾਹਲੋਂ ਸਾਹਿਬ ਅੱਜ ਦਿੱਲੀ ਗੁਰਦੁਆਰਾ ਕਮੇਟੀ ਦੇ ਜਨਰਲ ਸਕੱਤਰ ਤੁਹਾਡੀ ਸਾਰਿਆਂ ਦੀ ਨੁਮਾਇੰਦਗੀ ਕਰ ਰਹੇ ਹਨ, ਔਰ ਬੜੀ ਖੁਸ਼ੀ ਹੈ ਕਿ ਦਿੱਲੀ ਗੁਰਦੁਆਰਾ ਕਮੇਟੀ ਸਾਰੇ ਮੈਂਬਰ, ਚਾਹੇ ਕਿਸੇ ਗਰੁੱਪ ਦੇ ਹੋਣ, ਸਾਰੇ ਮੈਂਬਰਾਂ ਨੂੰ ਇਸ ਗੱਲ ਦੀ ਖੁਸ਼ੀ ਮਿਲਦੀ ਹੈ ਜਦੋਂ ਗੁਰਦੁਆਰਾ ਕਮੇਟੀ ਦੇ ਕੀਤੇ ਕੰਮਾਂ ਦੀ ਚਰਚਾ ਹੋਵੇ ਤੇ ਹਰ ਪਾਸੇ ਕੇਵਲ ਸਿੱਖਾਂ 'ਚ ਨਹੀਂ, ਬਾਹਰਲਿਆਂ 'ਚ ਵੀ ਇਹ ਚਰਚਾ ਹੋਵੇ ਕਿ ਸਿੱਖ ਕੀ ਕਰ ਰਿਹਾ। ਸੋ ਅਸੀਂ ਸਾਰੇ ਇਹ ਖੁਸ਼ੀ ਮਾਣਿਆ ਕਰੀਏ ਔਰ ਕੋਸ਼ਿਸ਼ ਕਰੀਏ ਕਿ ਜੇ ਇਹ ਖੁਸ਼ੀ ਸਾਨੂੰ ਮਿਲਦੀ ਹੈ ਤਾਂ ਉਸ ਖੁਸ਼ੀ 'ਚ ਅਸੀਂ ਵੀ ਹਿੱਸਾ ਪਾਈਏ। ਭਾਈ ਰਣਜੀਤ ਸਿੰਘ ਰੋਜ਼ ਕਥਾ 'ਚ ਇਹ ਹੀ ਸਾਨੂੰ ਸਾਰਿਆਂ ਨੂੰ ਉਪਦੇਸ਼ ਦਿੰਦੇ ਨੇ ਕਿ ਇਹੋ ਜਿਹੀ ਖੁਸ਼ੀਆਂ 'ਚ ਖਾਲਸਾ ਜੀ ਇਕੱਠੇ ਹੋਵੋ।
ਅੱਜ ਇਸ ਮਹਾਨ ਪਵਿੱਤਰ ਸਥਾਨ ਤੇ ਸੰਗਤ ਰੂਪ ਵਿੱਚ ਇਕੱਤਰ ਹੋ ਕੇ ਅਸੀਂ ਸਾਰੇ ਜੁੜੇ ਹਾਂ ਔਰ ਸਾਡਾ ਮੁੱਖ ਮਕਸਦ ਜਿਹੜਾ ਹੈ ਇਸ ਸਮਾਗਮ ਵਿੱਚ ਹਿੱਸਾ ਲੈਣ ਦਾ, ਗੁਰਬਾਣੀ ਦਾ ਕੀਰਤਨ ਸਰਵਣ ਕਰਨਾ, ਅਰਦਾਸ ਕਰਨੀ ਔਰ ਮਾਤਾ ਜੀ ਦੀ ਜਿਹੜੀ ਸਾਲਾਨਾ ਯਾਦ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਉਹਦੇ ਬਾਰੇ ਮੇਰੀ ਪਰਿਵਾਰ ਵੱਲੋਂ ਮੈਨੂੰ ਹੁਕਮ ਹੋਇਆ ਸੀ ਕਿ ਮੈਂ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ। ਤੁਸੀਂ ਇੱਥੇ ਹਾਜ਼ਰੀ ਭਰੀ ਆ ਕੇ। ਮੈਨੂੰ ਇੰਨੀ ਤਸੱਲੀ ਹੁੰਦੀ ਹੈ। ਮੇਰੇ ਫਾਦਰ ਸਾਹਿਬ, ਮੈਂ ਜੋ ਕੁਝ ਮੈਨੂੰ ਥੋੜਾ ਬਹੁਤ ਆਂਦਾ ਹੈ, ਉਹਦੀ ਗੁੜ੍ਹਤੀ ਜਿਹੜੀ ਹੈ ਮੇਰੇ ਫਾਦਰ ਸਾਹਿਬ ਨੇ ਮੈਨੂੰ ਦਿੱਤੀ ਹੈ ਔਰ ਮੇਰੀ ਮਦਰ ਵੀ। ਇਹਨਾਂ ਦੋਹਾਂ ਦਾ ਇਸ ਪਰਿਵਾਰ ਨਾਲ ਔਰ ਮੇਰੇ ਪੂਰੇ ਪਰਿਵਾਰ ਦਾ, ਮੇਰੇ ਬ੍ਰਦਰ ਸਾਰੇ, ਉਹਨਾਂ ਦੀ ਸਾਰੀ ਫੈਮਿਲੀ ਜਿਹੜੀ ਹੈ, ਉਸ ਦਾ ਇਸ ਪਰਿਵਾਰ ਨਾਲ ਡੂੰਘਾ ਰਿਸ਼ਤਾ ਬੜੀ ਦੇਰ, ਬੜੇ ਸਾਲਾਂ ਤੋਂ। ਔਰ ਇਸ ਗੁਰਦੁਆਰਾ ਸਾਹਿਬ ਨਾਲ ਮੇਰੇ ਪਿਤਾ ਜੀ ਦਾ ਰਿਸ਼ਤਾ ਇੰਨਾ ਹੈ ਕਿ ਮੈਂ ਪਟਿਆਲੇ ਹੁੰਦਾ ਸੀ, ਮੈਨੂੰ ਫੋਨ ਕਰਦੇ ਨੇ, ਅੱਜ ਨਵਾਂ ਨਿਸ਼ਾਨ ਸਾਹਿਬ ਦੀ ਸਥਾਪਨਾ ਹੋਣੀ ਹੈ ਤੇ ਆਰਮੀ ਤੋਂ ਤੇਰੀ ਜ਼ਿੰਮੇਵਾਰੀ ਹੈ ਕਿ ਇੱਕ ਫੌਜੀ ਬੈਂਡ ਆਰਗੇਨਾਈਜ਼ ਕਰਕੇ ਭੇਜ ਤੇ ਉਹ ਸਾਰੇ ਸਿੱਖ ਹੋਣ ਤੇ ਉਹ ਆ ਕੇ ਇੱਥੇ ਉਸ ਸਮਾਗਮ ਵਿੱਚ ਹਿੱਸਾ ਲੈਣ। ਫਿਰ ਉਸ ਤੋਂ ਬਾਅਦ ਮੈਨੂੰ ਫੋਨ ਕਰਦੇ ਨੇ ਕਿ ਕੋਈ ਨਹੀਂ, ਮੈਂ ਕਰ ਲਿਆ, ਮੈਂ ਲੱਭ ਲਿਆ ਜਿਸ ਤਰ੍ਹਾਂ ਦਾ ਸਾਰਾ ਸਮਾਗਮ ਹੋਣਾ ਹੈ। ਇਤਨੀ ਸ਼ਰਧਾ ਨਾਲ ਮੇਰੇ ਪਿਤਾ ਜੀ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਵਿੱਚ ਲੱਗੇ ਰਹਿੰਦੇ ਸਨ ਔਰ ਉਹਨਾਂ ਦਾ ਇਸ ਪਰਿਵਾਰ ਨਾਲ, ਮੇਰੇ ਪਿਤਾ ਜੀ ਦਾ, ਮੇਰੀ ਮਾਤਾ ਜੀ ਦਾ ਔਰ ਮੇਰੇ ਬ੍ਰਦਰ ਦਾ, ਮੇਰਾ ਛੋਟਾ ਭਰਾ ਜਗਮੀਤ ਜੋ ਚਲਾ ਗਿਆ ਸੰਸਾਰ ਤੋਂ, ਉਹਨਾਂ ਦਾ ਬਹੁਤ ਨਿੱਘਾ ਰਿਸ਼ਤਾ ਰਿਹਾ ਹੈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੋ ਕੁਝ ਮੈਨੂੰ ਪਤਾ ਲੱਗਦਾ ਸੀ ਆਪਣੇ ਪਾਪਾ ਜੀ ਕੋਲੋਂ, ਆਪਣੇ ਪਿਤਾ ਜੀ ਕੋਲੋਂ ਇਸ ਪਰਿਵਾਰ ਬਾਰੇ, ਔਰ ਫਿਰ ਜਗਦੀਪ ਕਾਹਲੋਂ ਨਾਲ ਮੇਰਾ ਸੰਪਰਕ ਹੋਇਆ ਔਰ ਮੈਨੂੰ ਜਦੋਂ ਸਾਰੀ ਗੱਲ ਦਾ ਅਹਿਸਾਸ ਹੋਇਆ ਕਿ ਇਹਨਾਂ ਦੇ ਮਾਤਾ ਜੀ, ਇਹਨਾਂ ਦਾ ਸਾਰਾ ਪਰਿਵਾਰ ਜਿਹੜਾ ਹੈ, ਉਹ ਗੁਰੂ ਘਰ ਨੂੰ ਸਮਰਪਿਤ ਹੈ, ਪੂਰੀ ਤਰ੍ਹਾਂ ਸਮਰਪਿਤ ਹੈ।